ਮੇਰਾ ਖਿਆਲ ਹੋਣੀਆਂ ਤਾਂ ਚਾਹੀਦੀਆਂ ਜੇ ਦਾਅਵਾ ਕਰਦੇ ਆ ਤਾਂ ਯਾਰ। ਮੈਨੂੰ ਮੌਕਾ ਮਿਲੇ, ਮੈਂ ਤਾਂ ਜ਼ਰੂਰ ਰੱਖੂੰਗਾ ਯਾਰ।
ਤੁਸੀਂ ਚਾਹੁੰਦੇ ਹੋ ਕਿ ਸਿਆਸਤ ਦੇ ਵਿੱਚ ਆਓ, ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ?
ਕੁੜਤਾ ਪਜਾਮਾ ਤਾਂ ਪਤਾ ਨਹੀਂ ਵੀ ਚਿੱਟਾ ਪਾਊਂਗਾ ਕਿ ਨਹੀਂ, ਰਹੂੰਗਾ ਤਾਂ ਐਂ ਜਿਵੇਂ ਹੈਗਾ, ਜੇ ਚਿੱਤ ਕਰੂ ਤਾਂ ਪਾ ਵੀ ਲਵਾਂਗੇ। ਆਮ ਪਾਇਆ ਵੀ ਹੁੰਦਾ ਮੇਰੇ ਤੇ, ਪਰ ਨੇਤਾਗਿਰੀ ਵਾਲਾ ਕੁੜਤਾ ਪਜਾਮਾ ਨਹੀਂ ਹੈਗਾ ਮੇਰੇ ਕੋਲ, ਤਾਂ ਸਿੰਪਲ ਖਾਦੀ ਦੇ ਕੁੜਤਾ ਪਜਾਮਾ। ਤੇ ਇਸ ਕਰਕੇ ਖਾਹਿਸ਼ ਤਾਂ ਮੈਂ ਮੰਨਦਾ, ਠੀਕ ਆ, ਲੜਨਾ ਚਾਹਾਂਗੇ ਕਦੀ।
ਕਦੋਂ ਸਬੱਬ ਬਣਾਉਣਾ ਚਾਹੁੰਦੇ ਹੋ? ਕਹਿੰਦੇ ਸਾਰਿਆਂ ਨੂੰ ਦੇਖ ਲਿਆ, ਤੁਸੀਂ ਮਸੀਹੇ ਦੀ ਗੱਲ ਕੀਤੀ, ਲੋਕ ਕਹਿੰਦੇ ਅਸੀਂ ਸਾਰਿਆਂ ਨੂੰ ਦੇਖ ਲਿਆ, ਹੁਣ ਮੌਕਾ ਇੱਧਰ ਵੀ ਦਿੱਤਾ ਹੋਇਆ। ਕੀ ਲੱਗਦਾ ਕਿ ਜੇ ਤੁਸੀਂ ਆਉਂਦੇ ਹੋ, ਤੁਹਾਨੂੰ ਵੀ ਮੌਕਾ ਦੇ ਕੇ ਦੇਖ ਲੈਣਗੇ ਲੋਕ ਵੀ ਅਸੀਂ ਦੇਖ ਲਿਆ ਲੁਧਿਆਣੇ ਤੋਂ ਇਸ ਵਾਰ?
ਨਹੀਂ, ਕਰਾਂਗੇ ਟਰਾਈ ਆਪਾਂ ਵੀ।
23 'ਚ ਫਿਰ ਤਿਆਰ ਹੋ ਫਿਰ ਅੱਗੇ 27 'ਚ?
ਦੇਖੋ, 27 ਨੂੰ ਮੌਕਾ ਮਿਲਿਆ ਤਾਂ ਜ਼ਰੂਰ ਲਵਾਂਗੇ।
ਮਤਲਬ ਕਿਆਸਾਂ ਪੂਰੀਆਂ ਨੇ, ਅਸੀਂ ਲਾ ਲਈਏ।
ਹਾਂ, ਪੱਕਾ ਪੱਕਾ ਲੜੂੰਗਾ, ਪੱਕਾ ਅੱਜ ਨਹੀਂ ਕੱਲ੍ਹ ਨਹੀਂ, ਲੜੂੰਗਾ ਜ਼ਰੂਰ ਇੱਕ ਵਾਰ।
ਇੰਡੀਪੈਂਡੈਂਟ ਲੜੋਗੇ ਜਾਂ ਕਿਸੇ ਨਾਲ ਹੋ ਕੇ?
ਮੈਂ ਤਾਂ ਕਿਸੇ ਪਾਰਟੀ ਵੱਲੋਂ ਲੜਨਾ ਚਾਹੂੰਗਾ, ਖਾਸ ਕਰਕੇ Akali Dal ਵੱਲੋਂ।
Akali Dal ਨਾਲ ਕਿਉਂ, ਅਜਿਹਾ ਕਿਉਂ?
ਨਹੀਂ, ਆਪਣੇ ਪੰਥ ਨਾਲ ਹੀ ਰਵਾਂਗੇ ਯਾਰ, ਪੰਥ ਦੇ ਉਲਟ ਕਿੱਥੇ ਜਾਣਾ।
ਲੋਕ ਤਾਂ ਕਹਿੰਦੇ ਪੰਥ ਦੀ ਗੱਲ ਕਰਦੇ ਨਹੀਂ ਅਕਾਲੀ ਕਹਿੰਦੇ।
ਇਹ ਨਾ ਕਰਦੇ, ਹੁਣ ਆਪਾਂ ਤਾਂ ਕਰਾਂਗੇ।
ਤੁਸੀਂ ਪਾਰਟੀ ਨਾਲ ਜੁੜੋਗੇ, ਬੰਦਿਆਂ ਨਾਲ ਨਹੀਂ?
ਹਾਂ, ਪਾਰਟੀ ਨਾਲ ਕੋਈ ਪਲੇਟਫਾਰਮ ਨਾਲ ਜੁੜਾਂਗੇ, ਚਾਹੇ ਆਪਣਾ ਬਣਾਉਣਾ ਪਵੇ, ਚਾਹੇ ਕਿਵੇਂ ਕਰਨਾ ਪਵੇ, ਉਸ ਤਰ੍ਹਾਂ ਕਰਾਂਗੇ।
ਕੀ ਲੱਗਦਾ ਕਿ ਜਿਹੜੇ ਮਸੀਹੇ ਦੀ ਉਡੀਕ ਆ, ਮਸੀਹਾ ਵਾਕਈ ਇਹ ਦੋਨੇ ਹੋਣਗੇ, ਇਹ ਵਾਕਈ ਜਾ ਕੇ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕਣਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ?
ਸਮਾਂ ਸਮਾਂ ਦੱਸੂਗਾ, ਪਰ ਮੇਰਾ ਖਿਆਲ ਵੀ ਹਜੇ ਟੂ ਅਰਲੀ ਟੂ ਸੇ ਹੈਗਾ। ਪਰ ਜਿਸ ਤਰ੍ਹਾਂ ਦੀਆਂ ਮੈਂ ਤਕਰੀਰਾਂ ਜਿਹੀਆਂ ਦੇਖ ਰਿਹਾ ਜਾਂ ਪਹਿਲੇ ਵਰਤਾਰਾ ਦੇਖਿਆ ਹੈਗਾ, ਮੈਂ ਨਹੀਂ ਸੋਚਦਾ ਵੀ ਇਹ ਵੀ ਪੱਲੇ ਲਾ ਸਕਣਗੇ ਆਪਾਂ ਕਿਸੇ ਕੰਨੀ। ਪਹਿਲੀ ਗੱਲ ਤਾਂ ਇਹਨਾਂ ਨੂੰ ਚੋਇਸ ਕਰਨੀ ਪੈਣੀ ਹੈਗੀ ਆ ਕਿ ਇਹ ਇੰਡੀਪੈਂਡੈਂਟ ਰਹਿ ਕੇ ਚੱਲਣਾ ਹੈਗਾ ਇਹਨਾਂ ਨੇ ਕਿ ਕਿਸੇ ਅਲਾਇੰਸ ਦਾ ਪਾਰਟ ਬਣਨਾ ਹੈਗਾ।
ਕੀ ਲੱਗਦਾ ਕਿ ਬਹਾਨਾ ਪੈ ਸਕਦਾ ਹੈ ਜਿਸ ਤਰੀਕੇ ਨਾਲ ਮਾਹੌਲ ਹੋ ਸਕਦਾ, ਕਿਉਂਕਿ ਕਹਿੰਦੇ ਉੱਥੇ ਤਾਂ ਆਵਾਜ਼ ਬਹੁਤੀ ਬਹੁਤੀ ਗਿਣਤੀ ਦੇ ਵਿੱਚ ਹੁਣ 20-25 ਹੁਣ ਉਹਨਾਂ ਦੀ ਨਹੀਂ ਨਿਕਲਦੀ, ਦੋ ਦੀ ਕਿਵੇਂ ਨਿਕਲੇਗੀ?
ਨਹੀਂ, ਜਿਨ੍ਹਾਂ ਨੇ ਕਰਨੀ ਹੁੰਦੀ ਆਵਾਜ਼ ਦਾ ਸਮਾਂ ਤਾਂ ਬਣ ਹੀ ਜਾਂਦਾ ਹੈ। ਪਾਰਲੀਮੈਂਟ ਵਿੱਚ ਐਸੀ ਗੱਲ ਤਾਂ ਨਹੀਂ। ਹੁਣ ਤੁਸੀਂ ਪਾਰਲੀਮੈਂਟ ਚੱਲੇ ਆ ਤੇ ਪਾਰਲੀਮੈਂਟ ਦਾ ਮੇਰਾ ਖਿਆਲ ਬੋਲਣ ਦਾ ਸਮਾਂ ਤਾਂ ਮਿਲੂਗਾ ਹੀ, ਭਾਵੇਂ ਕੁਛ ਮਿੰਟ ਮਿਲਣ, ਚਾਹੇ ਕਿੰਨਾ ਵੀ ਟਾਈਮ ਮਿਲੇ। ਤਾਂ ਤੁਸੀਂ ਆਪਣਾ ਜੇ ਕੋਈ ਸਥਾਨ ਬਣਾਉਣਾ ਹੋਵੇ ਤਾਂ ਬਣਾਇਆ ਜਾ ਸਕਦਾ ਹੈ। ਮੈਂ ਤਾਂ ਇਸ ਵਿਸ਼ਵਾਸ ਦਾ ਹੈਗਾ, ਪਰ ਇਹ ਆ ਵੀ ਪਹਿਲੇ ਇਹਨਾਂ ਚੋਂ ਹੀ ਇੱਕ ਜਿਹੜੇ ਖਾਸ ਖਡੂਰ ਸਾਹਿਬ ਵਾਲਾ ਹੈਗੇ ਆ, ਉਹ ਦਾਅਵੇ ਤਾਂ ਬਹੁਤ ਕਰਦੇ ਨੇ ਵੀ ਅਸੀਂ ਤਾਂ ਗੁਲਾਮ ਆ, ਫਿਰ ਗੁਲਾਮ ਬਣ ਕੇ ਜਿੱਤ ਗਏ ਤਾਂ ਹੁਣ ਕੀ ਪਰਿਭਾਸ਼ਾ ਦੇਣਗੇ? ਮੈਂ ਤਾਂ ਉਦੋਂ ਵੀ ਕਹਿੰਦਾ ਸੀ, ਕੀ ਆਪਾਂ ਗੁਲਾਮ ਆ?
ਨਹੀਂ, ਆਜ਼ਾਦ ਘੁੰਮ ਰਹੇ।
ਆਜ਼ਾਦ ਘੁੰਮਦੇ ਆ ਨਾ, ਆਪਣੀ ਮਰਜ਼ੀ ਨਾਲ ਜਿਉਂਦੇ ਆ ਨਾ ਬਾਕੀ ਤਾਂ ਕਾਨੂੰਨ ਵਿਵਸਥਾ ਦੇ ਵਿੱਚ ਤਾਂ ਜਿਹੜਾ ਬਾਕੀਆਂ ਲਈ ਉਹ ਆਪਣੇ ਲਈ ਵੀ ਆ।
ਜੀ।
ਠੀਕ ਆ, ਆਪਣੇ ਗ੍ਰੀਵੀਐਂਸਿਸ ਹੈਗੇ ਨੇ, ਐਜ਼ ਸਿੱਖਸ ਵੀ ਸਾਡੇ ਗ੍ਰੀਵੀਐਂਸਿਸ ਹੈਗੇ ਨੇ ਸਟੇਟ ਗਵਰਨਮੈਂਟਸ ਦੇ ਨਾਲ। ਸਾਡੇ ਪੰਜਾਬ ਦੇ ਇਸ਼ੂਆਂ ਦੇ ਦੁੱਖ ਨੇ ਸਾਨੂੰ ਵੀ ਸਾਡੇ ਕਿੰਨੇ ਇਸ਼ੂਸ ਪੈਂਡਿੰਗ ਖੜ੍ਹੇ ਨੇ, ਉਹ ਪਿਛਲੇ 40 ਸਾਲਾਂ ਕੀ ਸਨ 47 ਦੇ ਹੀ ਖੜ੍ਹੇ ਹੈਗੇ ਆ। ਉਹਨਾਂ ਦਾ ਠੀਕ ਆ ਸਾਡੇ 'ਚ ਇਹ, ਪਰ ਜੇ ਤੁਹਾਡੇ ਕੋਈ ਗ੍ਰੀਵੀਐਂਸਿਸ ਨੇ, ਇਹ ਮਤਲਬ ਤਾਂ ਨਹੀਂ ਕਿ ਆਪਾਂ ਇੱਥੇ ਕੋਈ ਗੁਲਾਮੀ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਅੱਛਾ, ਜੇ ਇਹਨਾਂ ਦੀ ਇਹ ਗੱਲ ਹੋਏਗੀ ਉੱਥੇ ਅਨੰਦਪੁਰ ਸਾਹਿਬ ਦਾ ਮਤਾ ਚੁੱਕਿਆ ਜਾਏਗਾ? ਉਹ ਜੋ ਸੰਤਾਂ ਦੇ ਬੋਲ ਹੁੰਦੇ ਸੀਗੇ, ਤੁਸੀਂ ਇੰਟਰਵਿਊ ਦੇ ਵਿੱਚ ਵੀ ਕਿਹਾ ਸੀਗਾ ਵੀ ਟ੍ਰੇਨ ਦਾ ਨਾਮ ਵੀ ਦਰਬਾਰ ਸਾਹਿਬ ਰੱਖਿਆ ਜਾਵੇ।
ਹਾਂ, ਇਹ ਮੰਗ ਹੁੰਦੀ ਸੀ।
ਇਹ ਹੋਣਗੀਆਂ ਗੱਲਾਂ?
ਹੁਣ ਤਾਂ ਰੱਖੀ ਹੋਈ ਹੈ ਟ੍ਰੇਨ ਦਾ ਨਾਂ, ਜਿਹੜੀ ਹਜ਼ੂਰ ਸਾਹਿਬ ਨੂੰ ਜਾਂਦੀ ਟ੍ਰੇਨ ਦਾ ਨਾਂ ਹੈਗਾ ਆ।
ਨਹੀਂ, ਇਹ ਜਿਹੜੀਆਂ ਗੱਲਾਂ ਅਨੰਦਪੁਰ ਸਾਹਿਬ ਦੇ ਮਤੇ ਦੀਆਂ ਉੱਥੇ ਗੱਲਾਂ ਹੋਣਗੀਆਂ?
ਮੇਰਾ ਖਿਆਲ ਹੋਣੀਆਂ ਤਾਂ ਚਾਹੀਦੀਆਂ ਜੇ ਦਾਅਵਾ ਕਰਦੇ ਆ ਤਾਂ ਯਾਰ। ਮੈਨੂੰ ਮੌਕਾ ਮਿਲੇ ਮੈਂ ਤਾਂ ਜ਼ਰੂਰ ਰੱਖੂੰਗਾ ਯਾਰ।
ਤੁਸੀਂ ਚਾਹੁੰਦੇ ਹੋ ਕਿ ਸਿਆਸਤ ਦੇ ਵਿੱਚ ਆਓ, ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ?
ਇਹ ਕੁੜਤਾ ਪਜਾਮਾ ਦਾ ਪਤਾ ਨਹੀਂ ਵੀ ਚਿੱਟਾ ਪਾਊਂਗਾ ਕਿ ਨਹੀਂ, ਰਹੂੰਗਾ ਤਾਂ ਐਂ ਜਿਵੇਂ ਹੈਗਾ, ਜੇ ਚਿੱਤ ਕਰੂ ਤਾਂ ਪਾ ਵੀ ਲਵਾਂਗੇ, ਆਮ ਪਾਇਆ ਵੀ ਹੁੰਦਾ ਮੇਰੇ ਤੇ, ਪਰ ਨੇਤਾਗਿਰੀ ਵਾਲਾ ਕੁੜਤਾ ਪਜਾਮਾ ਨਹੀਂ ਹੈਗਾ ਮੇਰੇ ਕੋਲ, ਤਾਂ ਸਿੰਪਲ ਖਾਦੀ ਦੇ ਕੁੜਤਾ ਪਜਾਮਾ। ਤੇ ਇਸ ਕਰਕੇ ਖਾਹਿਸ਼ ਤਾਂ ਮੈਂ ਮੰਨਦਾ ਠੀਕ ਆ, ਲੜਨਾ ਚਾਹਾਂਗੇ ਕਦੀ।
ਕਦੋਂ ਸਬੱਬ ਬਣਾਉਣਾ ਚਾਹੁੰਦੇ ਹੋ? ਕਹਿੰਦੇ ਸਾਰਿਆਂ ਨੂੰ ਦੇਖ ਲਿਆ, ਤੁਸੀਂ ਮਸੀਹੇ ਦੀ ਗੱਲ ਕੀਤੀ, ਲੋਕ ਕਹਿੰਦੇ ਅਸੀਂ ਸਾਰਿਆਂ ਨੂੰ ਦੇਖ ਲਿਆ, ਹੁਣ ਮੌਕਾ ਇੱਧਰ ਵੀ ਦਿੱਤਾ ਹੋਇਆ। ਕੀ ਲੱਗਦਾ ਕਿ ਜੇ ਤੁਸੀਂ ਆਉਂਦੇ ਹੋ ਤੁਹਾਨੂੰ ਵੀ ਮੌਕਾ ਦੇ ਕੇ ਦੇਖ ਲੈਣਗੇ ਲੋਕ ਵੀ ਅਸੀਂ ਦੇਖ ਲਿਆ ਲੁਧਿਆਣੇ ਤੋਂ ਇਸ ਵਾਰ?
ਨਹੀਂ, ਕਰਾਂਗੇ ਟਰਾਈ ਆਪਾਂ ਵੀ।
23 'ਚ ਫਿਰ ਤਿਆਰ ਹੋ ਫਿਰ ਅੱਗੇ 27 'ਚ?
ਦੇਖੋ 27 ਨੂੰ ਮੌਕਾ ਮਿਲਿਆ ਤਾਂ ਜ਼ਰੂਰ ਲਵਾਂਗੇ।
ਮਤਲਬ ਕਿਆਸਾਂ ਪੂਰੀਆਂ ਨੇ, ਅਸੀਂ ਲਾ ਲਈਏ।
ਹਾਂ ਹਾਂ, ਪੱਕਾ ਪੱਕਾ ਪੱਕਾ, ਅੱਜ ਨਹੀਂ ਕੱਲ੍ਹ ਨਹੀਂ ਲੜੂੰਗਾ ਜ਼ਰੂਰ ਇੱਕ ਵਾਰ।
ਇੰਡੀਪੈਂਡੈਂਟ ਲੜੋਗੇ ਜਾਂ ਕਿਸੇ ਨਾਲ?
ਮੈਂ ਤਾਂ ਕਿਸੇ ਪਾਰਟੀ ਵੱਲੋਂ ਲੜਨਾ ਚਾਹੂੰਗਾ, ਖਾਸ ਕਰਕੇ Akali Dal ਵੱਲੋਂ।
Akali Dal ਨਾਲ ਕਿਉਂ, ਅਜਿਹਾ ਕਿਉਂ?
ਨਹੀਂ, ਆਪਣੇ ਪੰਥ ਨਾਲ ਹੀ ਰਵਾਂਗੇ ਯਾਰ, ਪੰਥ ਦੇ ਉਲਟ ਕਿੱਥੇ ਜਾਣਾ।
ਲੋਕ ਤਾਂ ਕਹਿੰਦੇ ਪੰਥ ਦੀ ਗੱਲ ਕਰਦੇ ਨਹੀਂ ਅਕਾਲੀ ਕਹਿੰਦੇ।
ਇਹ ਨਾ ਕਰਦੇ ਹੁਣ ਆਪਾਂ ਤਾਂ ਕਰਾਂਗੇ।
ਤੁਸੀਂ ਪਾਰਟੀ ਨਾਲ ਜੁੜੋਗੇ, ਬੰਦਿਆਂ ਨਾਲ ਨਹੀਂ?
ਹਾਂ, ਪਾਰਟੀ ਨਾਲ ਕੋਈ ਪਲੇਟਫਾਰਮ ਨਾਲ ਜੁੜਾਂਗੇ, ਚਾਹੇ ਆਪਣਾ ਬਣਾਉਣਾ ਪਵੇ ਚਾਹੇ ਕਿਵੇਂ ਕਰਨਾ ਪਵੇ, ਉਸ ਤਰ੍ਹਾਂ ਕਰਾਂਗੇ।
ਕੀ ਲੱਗਦਾ ਕਿ ਜਿਹੜੇ ਮਸੀਹੇ ਦੀ ਉਡੀਕ ਆ, ਮਸੀਹਾ ਵਾਕਈ ਇਹ ਦੋਨੇ ਹੋਣਗੇ, ਇਹ ਵਾਕਈ ਜਾ ਕੇ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕਣਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ?
ਸਮਾਂ ਦੱਸੂਗਾ, ਪਰ ਮੇਰਾ ਖਿਆਲ ਵੀ ਹਜੇ ਟੂ ਅਰਲੀ ਟੂ ਸੇ ਹੈਗਾ। ਪਰ ਜਿਸ ਤਰ੍ਹਾਂ ਦੀਆਂ ਮੈਂ ਤਕਰੀਰਾਂ ਜਿਹੀਆਂ ਦੇਖ ਰਿਹਾ ਜਾਂ ਪਹਿਲੇ ਵਰਤਾਰਾ ਦੇਖਿਆ ਹੈਗਾ, ਮੈਂ ਨਹੀਂ ਸੋਚਦਾ ਵੀ ਇਹ ਵੀ ਪੱਲੇ ਲਾ ਸਕਣਗੇ ਆਪਾਂ ਕਿਸੇ ਕੰਨੀ। ਪਹਿਲੀ ਗੱਲ ਤਾਂ ਇਹਨਾਂ ਨੂੰ ਚੋਇਸ ਕਰਨੀ ਪੈਣੀ ਹੈਗੀ ਆ ਕਿ ਇਹ ਇੰਡੀਪੈਂਡੈਂਟ ਰਹਿ ਕੇ ਚੱਲਣਾ ਹੈਗਾ ਇਹਨਾਂ ਨੇ ਕਿ ਕਿਸੇ ਅਲਾਇੰਸ ਦਾ ਪਾਰਟ ਬਣਨਾ ਹੈਗਾ।
ਕੀ ਲੱਗਦਾ ਕਿ ਬਹਾਨਾ ਪੈ ਸਕਦਾ ਹੈ ਜਿਸ ਤਰੀਕੇ ਨਾਲ ਮਾਹੌਲ ਹੋ ਸਕਦਾ, ਕਿਉਂਕਿ ਕਹਿੰਦੇ ਉੱਥੇ ਤਾਂ ਆਵਾਜ਼ ਬਹੁਤੀ ਬਹੁਤੀ ਗਿਣਤੀ ਦੇ ਵਿੱਚ ਹੁਣ 20-25 ਹੁਣ ਉਹਨਾਂ ਦੀ ਨਿਕਲਦੀ, ਦੋ ਦੀ ਕਿਵੇਂ ਨਿਕਲੇਗੀ?
ਨਹੀਂ, ਜਿਨ੍ਹਾਂ ਨੇ ਕਰਨੀ ਹੁੰਦੀ ਆਵਾਜ਼ ਦਾ ਸਮਾਂ ਤਾਂ ਬਣ ਹੀ ਜਾਂਦਾ ਹੈ।
ਪਾਰਲੀਮੈਂਟ ਵਿੱਚ ਐਸੀ ਗੱਲ ਤਾਂ ਨਹੀਂ, ਹੁਣ ਤੁਸੀਂ ਪਾਰਲੀਮੈਂਟ ਚੱਲੇ ਆ ਤੇ ਪਾਰਲੀਮੈਂਟ ਦਾ ਮੇਰੇ ਖਿਆਲ ਬੋਲਣ ਦਾ ਸਮਾਂ ਤਾਂ ਮਿਲੂਗਾ ਹੀ, ਭਾਵੇਂ ਕੁਛ ਮਿੰਟ ਮਿਲਣ ਚਾਹੇ ਕਿੰਨਾ ਵੀ ਟਾਈਮ ਮਿਲੇ। ਤਾਂ ਤੁਸੀਂ ਆਪਣਾ ਜੇ ਕੋਈ ਸਥਾਨ ਬਣਾਉਣਾ ਹੋਵੇ ਤਾਂ ਬਣਾਇਆ ਜਾ ਸਕਦਾ ਹੈ। ਮੈਂ ਤਾਂ ਇਸ ਵਿਸ਼ਵਾਸ ਦਾ ਹੈਗਾ, ਪਰ ਇਹ ਆ ਵੀ ਪਹਿਲੇ ਇਹਨਾਂ ਚੋਂ ਹੀ ਜਿਹੜੇ ਖਾਸ ਖਡੂਰ ਸਾਹਿਬ ਵਾਲਾ ਹੈਗੇ ਆ, ਉਹ ਦਾਅਵੇ ਤਾਂ ਬਹੁਤ ਕਰਦੇ ਨੇ ਵੀ ਅਸੀਂ ਤਾਂ ਗੁਲਾਮ ਆ, ਫਿਰ ਗੁਲਾਮ ਬਣ ਕੇ ਜਿੱਤ ਗਏ ਤਾਂ ਹੁਣ ਕੀ ਪਰਿਭਾਸ਼ਾ ਦੇਣਗੇ? ਮੈਂ ਤਾਂ ਉਦੋਂ ਵੀ ਕਹਿੰਦਾ ਸੀ ਕੀ ਆਪਾਂ ਗੁਲਾਮ ਆ?
ਨਹੀਂ, ਆਜ਼ਾਦ ਘੁੰਮਦੇ ਆ।
ਆਜ਼ਾਦ ਘੁੰਮਦੇ ਆ ਨਾ, ਆਪਣੀ ਮਰਜ਼ੀ ਨਾਲ ਜਿਉਂਦੇ ਆ ਨਾ।
ਬਿਲਕੁਲ ਜੀ।
ਬਾਕੀ ਤਾਂ ਕਾਨੂੰਨ ਵਿਵਸਥਾ ਦੇ ਵਿੱਚ ਤਾਂ ਜਿਹੜਾ ਬਾਕੀਆਂ ਲਈ ਉਹ ਆਪਣੇ ਲਈ ਵੀ ਆ।
ਹੂੰ
ਠੀਕ ਆ, ਆਪਣੇ ਗ੍ਰੀਵੀਐਂਸਿਸ ਹੈਗੇ ਨੇ, ਐਜ਼ ਸਿੱਖਸ ਵੀ ਸਾਡੇ ਗ੍ਰੀਵੀਐਂਸਿਸ ਹੈਗੇ ਨੇ ਸਟੇਟ ਗਵਰਨਮੈਂਟਸ ਦੇ ਨਾਲ।
ਹੂੰ
ਸਾਡੇ ਪੰਜਾਬ ਦੇ ਇਸ਼ੂਆਂ ਦੇ ਦੁੱਖ ਨੇ ਸਾਨੂੰ ਵੀ ਸਾਡੇ ਕਿੰਨੇ ਇਸ਼ੂਸ ਪੈਂਡਿੰਗ ਖੜ੍ਹੇ ਨੇ, ਉਹ ਪਿਛਲੇ 40 ਸਾਲਾਂ ਕੀ ਸਨ 47 ਦੇ ਹੀ ਖੜ੍ਹੇ ਹੈਗੇ ਆ।
ਹੂੰ
ਤੇ ਉਹਨਾਂ ਦਾ ਠੀਕ ਆ ਸਾਡੇ 'ਚ ਇਹ, ਪਰ ਜੇ ਤੁਹਾਡੇ ਕੋਈ ਗ੍ਰੀਵੀਐਂਸਿਸ ਨੇ, ਇਹ ਮਤਲਬ ਤਾਂ ਨਹੀਂ ਕਿ ਆਪਾਂ ਇੱਥੇ ਕੋਈ ਗੁਲਾਮੀ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਹੂੰ। ਅੱਛਾ, ਜੇ ਇਹਨਾਂ ਦੀ ਇਹ ਗੱਲ ਹੋਏਗੀ ਉੱਥੇ ਅਨੰਦਪੁਰ ਸਾਹਿਬ ਦਾ ਮਤਾ ਚੁੱਕਿਆ ਜਾਏਗਾ? ਉਹ ਜੋ ਸੰਤਾਂ ਦੇ ਬੋਲ ਹੁੰਦੇ ਸੀਗੇ, ਤੁਸੀਂ ਇੰਟਰਵਿਊ ਦੇ ਵਿੱਚ ਵੀ ਕਿਹਾ ਸੀਗਾ ਵੀ ਟ੍ਰੇਨ ਦਾ ਨਾਮ ਵੀ ਦਰਬਾਰ ਸਾਹਿਬ ਰੱਖਿਆ ਜਾਵੇ।
ਹਾਂ, ਇਹ ਮੰਗ ਹੁੰਦੀ ਸੀ ਇਹ।
ਇਹ ਹੋਣਗੀਆਂ ਗੱਲਾਂ?
ਹੁਣ ਤਾਂ ਰੱਖੀ ਹੋਈ ਹੈ ਟ੍ਰੇਨ ਦਾ ਨਾਂ, ਜਿਹੜੀ ਹਜ਼ੂਰ ਸਾਹਿਬ ਨੂੰ ਜਾਂਦੀ ਟ੍ਰੇਨ ਦਾ ਨਾਂ ਹੈਗਾ ਆ।
ਨਹੀਂ, ਇਹ ਜਿਹੜੀਆਂ ਗੱਲਾਂ ਅਨੰਦਪੁਰ ਸਾਹਿਬ ਦੇ ਮਤੇ ਦੀਆਂ, ਉੱਥੇ ਗੱਲਾਂ ਹੋਣਗੀਆਂ?
ਮੇਰਾ ਖਿਆਲ ਹੋਣੀਆਂ ਤਾਂ ਚਾਹੀਦੀਆਂ ਜੇ ਦਾਅਵਾ ਕਰਦੇ ਆ ਤਾਂ ਯਾਰ। ਮੈਨੂੰ ਮੌਕਾ ਮਿਲੇ ਮੈਂ ਤਾਂ ਜ਼ਰੂਰ ਰੱਖੂੰਗਾ ਯਾਰ।
ਤੁਸੀਂ ਚਾਹੁੰਦੇ ਹੋ ਕਿ ਸਿਆਸਤ ਦੇ ਵਿੱਚ ਆਓ, ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ?
ਇਹ ਕੁੜਤਾ ਪਜਾਮਾ ਦਾ ਪਤਾ ਨਹੀਂ ਵੀ ਚਿੱਟਾ ਪਾਊਂਗਾ ਕਿ ਨਹੀਂ, ਰਹੂੰਗਾ ਤਾਂ ਐਂ ਜਿਵੇਂ ਹੈਗਾ, ਜੇ ਚਿੱਤ ਕਰੂ ਤਾਂ ਪਾ ਵੀ ਲਵਾਂਗੇ, ਆਮ ਪਾਇਆ ਵੀ ਹੁੰਦਾ ਮੇਰੇ ਤੇ, ਪਰ ਨੇਤਾਗਿਰੀ ਵਾਲਾ ਕੁੜਤਾ ਪਜਾਮਾ ਨਹੀਂ ਹੈਗਾ ਮੇਰੇ ਕੋਲ, ਤਾਂ ਸਿੰਪਲ ਖਾਦੀ ਦੇ ਕੁੜਤਾ ਪਜਾਮਾ।
ਤੇ ਓਕੇ। ਹੂੰ ਹੂੰ। ਸਿੰਪਲ।
ਤੇ ਇਸ ਕਰਕੇ ਖਾਹਿਸ਼ ਤਾਂ ਮੈਂ ਮੰਨਦਾ ਠੀਕ ਆ, ਲੜਨਾ ਚਾਹਾਂਗੇ ਕਦੀ।
ਕਦੋਂ ਸਬੱਬ ਬਣਾਉਣਾ ਚਾਹੁੰਦੇ ਹੋ? ਕਹਿੰਦੇ ਸਾਰਿਆਂ ਨੂੰ ਦੇਖ ਲਿਆ, ਤੁਸੀਂ ਮਸੀਹੇ ਦੀ ਗੱਲ ਕੀਤੀ, ਲੋਕ ਕਹਿੰਦੇ ਅਸੀਂ ਸਾਰਿਆਂ ਨੂੰ ਦੇਖ ਲਿਆ, ਹੁਣ ਮੌਕਾ ਇੱਧਰ ਵੀ ਦਿੱਤਾ ਹੋਇਆ। ਕੀ ਲੱਗਦਾ ਕਿ ਜੇ ਤੁਸੀਂ ਆਉਂਦੇ ਹੋ ਤੁਹਾਨੂੰ ਵੀ ਮੌਕਾ ਦੇ ਕੇ ਦੇਖ ਲੈਣਗੇ ਲੋਕ ਵੀ ਅਸੀਂ ਦੇਖ ਲਿਆ ਲੁਧਿਆਣੇ ਤੋਂ ਇਸ ਵਾਰ?
ਨਹੀਂ, ਕਰਾਂਗੇ ਟਰਾਈ ਆਪਾਂ ਵੀ, ਦੇਵਾਂਗੇ।
23 'ਚ ਫਿਰ ਤਿਆਰ ਹੋ ਫਿਰ ਅੱਗੇ 27 'ਚ?
ਦੇਖੋ 27 ਨੂੰ ਮੌਕਾ ਮਿਲਿਆ ਤਾਂ ਜ਼ਰੂਰ ਲਵਾਂਗੇ।
ਮਤਲਬ ਕਿਆਸਾਂ ਪੂਰੀਆਂ ਨੇ, ਅਸੀਂ ਲਾ ਲਈਏ।
ਹਾਂ ਹਾਂ, ਪੱਕਾ ਪੱਕਾ ਲੜੂੰਗਾ, ਪੱਕਾ ਅੱਜ ਨਹੀਂ ਕੱਲ੍ਹ ਨਹੀਂ ਲੜੂੰਗਾ ਜ਼ਰੂਰ ਇੱਕ ਵਾਰੀ।
ਠੀਕ। ਇੰਡੀਪੈਂਡੈਂਟ ਲੜੋਗੇ ਜਾਂ ਕਿਸੇ ਨਾਲ ਹੋ ਕੇ?
ਮੈਂ ਤਾਂ ਕਿਸੇ ਪਾਰਟੀ ਵੱਲੋਂ ਲੜਨਾ ਚਾਹੂੰਗਾ, ਖਾਸ ਕਰਕੇ Akali Dal ਵੱਲੋਂ।
Akali Dal ਨਾਲ ਕਿਉਂ, ਅਜਿਹਾ ਕਿਉਂ?
ਨਹੀਂ, ਆਪਣੇ ਪੰਥ ਨਾਲ ਹੀ ਰਵਾਂਗੇ ਯਾਰ, ਪੰਥ ਦੇ ਉਲਟ ਕਿੱਥੇ ਜਾਣਾ।
ਲੋਕ ਤਾਂ ਕਹਿੰਦੇ ਪੰਥ ਦੀ ਗੱਲ ਕਰਦੇ ਨਹੀਂ ਅਕਾਲੀ ਕਹਿੰਦੇ।
ਇਹ ਨਾ ਕਰਦੇ ਹੁਣ ਆਪਾਂ ਤਾਂ ਕਰਾਂਗੇ।
ਤੁਸੀਂ ਪਾਰਟੀ ਨਾਲ ਜੁੜੋਗੇ, ਬੰਦਿਆਂ ਨਾਲ ਨਹੀਂ।
ਹਾਂ, ਪਾਰਟੀ ਦਾ ਕੋਈ ਪਲੈਟਫਾਰਮ ਨਾਲ ਜੁੜਾਂਗੇ,
ਹੂੰ ਹੂੰ।
ਚਾਹੇ ਆਪਣਾ ਬਣਾਉਣਾ ਪਵੇ ਚਾਹੇ ਕਿਵੇਂ ਕਰਨਾ ਪਵੇ, ਉਸ ਤਰ੍ਹਾਂ ਕਰਾਂਗੇ।